ਤੇ
ਪੰਜਾਬ ਦੇ ਵਿੱਚ ਕੱਲ੍ਹ ਨੂੰ ਕਿਸਾਨੀ ਮੁੱਦਿਆਂ 'ਤੇ ਧਰਨੇ ਲੱਗ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੋ ਤੁਸੀਂ ਪੰਜਾਬ ਦੇ?
ਇੰਨਾ ਵਧੀਆ ਕੰਮ ਕਰ ਰਹੇ ਆ, ਤੁਸੀਂ ਕਿਹੜੇ ਕੰਮ 'ਚ ਲੈ ਗਏ? ਪੰਜਾਬ 'ਚ ਜਿਹੜੇ ਧਰਨੇ ਲੱਗ ਰਹੇ ਆ, ਉਹ ਤਾਂ ਉਹਨਾਂ ਦਾ ਕੰਮ ਆ ਇਹ ਕਰਨਾ। ਉਹ ਕੋਈ ਇਹ ਨਹੀਂ ਹੈ ਕਿ ਕਿਸੇ ਮੁੱਦਿਆਂ ਲਈ ਲਾ ਰਹੇ ਆ। ਇਹ ਤਾਂ ਆਮ ਆਦਮੀ ਪਾਰਟੀ ਤੋਂ ਗੁੰਮਰਾਹ ਕਿਉਂ ਹੋਏ?
ਹੂੰ
ਕਿਉਂ ਭਾਜਪਾ ਦੇ ਪਿੱਛੇ ਪੈ ਗਏ? ਭਾਜਪਾ ਕਿਸਾਨ ਹਿੱਤੂ ਆ, ਪੂਰੇ ਦੇਸ਼ 'ਚ ਕਿਸਾਨ ਸਾਨੂੰ ਵੋਟ ਕਰਦਾ, ਹਰਿਆਣੇ 'ਚ ਵੀ ਕਿਸਾਨ ਨੇ ਵੋਟ ਕੀਤਾ, ਮੋਦੀ ਜੀ ਕਿਸਾਨ।
ਅਗਰ Grewal ਸਾਹਿਬ ਤੁਸੀਂ ਕਹਿੰਦੇ ਕਿਸਾਨ ਕਿਸਾਨ ਅਸੀਂ ਹੇਤੀ ਹੈ, ਤਾਂ ਅਗਰ ਕਿਸਾਨ ਹੇਤੀ ਹੁੰਦੇ ਤਾਂ ਸ਼ੰਭੂ ਬਾਰਡਰ ਦੇਖੋ ਸੀਲ ਕਰਿਆ ਹੋਇਆ ਸੀ, ਕਿਸਾਨਾਂ ਨੂੰ ਅੱਗੇ ਤੱਕ ਨਹੀਂ ਜਾਣ ਦਿੱਤਾ।
ਉਹ ਭਾਈ ਗੱਲ ਸੁਣ ਲੈ ਮੇਰੀ, ਉਹ ਗੱਲ ਸੁਣ, ਗੱਲ ਸੁਣ, ਗੱਲ ਗੱਲ ਕਿਉਂ ਅੱਗੇ ਜਾਣ ਦੇਣ?
ਹਾਂਜੀ। ਹੂੰ
ਹੈਂ, ਤੁਸੀਂ ਕਿਹੜੇ ਸਵਾਲ ਕਰਨ ਲੱਗ ਜਾਂਦੇ? ਤੁਸੀਂ ਸੂਝਵਾਨ ਪੱਤਰਕਾਰ ਹੋ ਜਾਂ ਇਹ ਕੰਮ ਨਾ ਕਰਿਆ ਕਰੋ।
ਤੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਛੇੜ ਰੱਖੀ ਹੈ ਸਰਕਾਰ ਦੇ ਵੱਲੋਂ, ਡਰੱਗਸ ਜਿਹੜੇ ਵੇਚ ਰਹੇ ਉਹਨਾਂ ਦੇ ਘਰ ਢਾਏ ਜਾ ਰਹੇ ਨੇ, ਕੀ ਦੇਖ ਰਹੇ ਹੋ ਜੀ?
ਉਹ ਭਰਾ, ਇਹ ਤਿੰਨ ਸਾਲ ਸੁੱਤੇ ਕਿਉਂ ਰਹੇ?
ਹੂੰ
ਤਿੰਨ ਸਾਲ 'ਚ ਕਿੰਨੇ ਬੱਚੇ ਚਲੇ ਗਏ ਆਪਣੇ? ਜਿਹਦੇ ਜਿਹੜੇ ਮਾਂ ਦਾ ਪੁੱਤ ਚਲਿਆ ਗਿਆ ਉਹਨੂੰ ਪੁੱਛੋ, ਜਿਹੜੀ ਪਤਨੀ ਦਾ ਸੁਹਾਗ ਚਲਿਆ ਗਿਆ ਉਹਨੂੰ ਪੁੱਛੋ, ਜਿਹੜੀ ਭੈਣ ਦਾ ਭਰਾ ਚਲਿਆ ਗਿਆ ਉਹਨੂੰ ਪੁੱਛੋ। ਹੈਂ, ਇਹ ਕਿਉਂ ਤਿੰਨ ਸਾਲ ਇਦਾਂ ਚੁੱਪ ਬੈਠੇ ਰਹੇ?
ਹੂੰ
ਸੱਤਾ ਤਾਂ ਉਦੋਂ ਆ ਗਈ ਸੀ ਇਹਨਾਂ ਕੋਲੇ।
ਹੂੰ
ਇਹ ਅਸਲ 'ਚ ਹੁਣ ਦਿਖਾਉਣਾ ਚਾਹੁੰਦੇ ਆ ਕਿ ਅਸੀਂ ਅੱਛੇ ਕੰਮ ਕਰਦੇ ਆ, ਪਰ ਇਹ ਅੱਛੇ ਕੰਮ ਕਰਦੇ ਨਹੀਂ ਹੈ। ਇਹਨਾਂ ਦੀ ਮਨਸ਼ਾ ਵੀ ਅੱਛੀ ਨਹੀਂ ਹੈ। ਇਸ ਲਈ ਇਹਨਾਂ ਦੇ ਜਿਹੜਾ ਹੈਗਾ ਇਹ ਤਾਂ ਭਾਜਪਾ ਨੇ ਹੀ ਆ ਕੇ ਕਰਨਾ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਆਓ। ਜੇ ਗਲਾਂ 'ਚ ਤਖਤੀਆਂ ਪਾ ਕੇ ਸਮਗਲਰ ਨਾ ਘੁੰਮਣ, ਜੇ ਗਲਾਂ 'ਚ ਤਖਤੀਆਂ ਪਾ ਕੇ ਇਹ ਜਿਹੜੇ ਗੈਂਗਸਟਰ ਨੇ ਇਹ ਨਾ ਘੁੰਮਣ ਕਿ ਸਾਨੂੰ ਬਖਸ਼ ਦਿਓ, ਜਿਵੇਂ ਯੂਪੀ 'ਚ ਘੁੰਮਦੇ ਆ।
ਪਰ ਮਾਨ ਸਾਹਿਬ ਤਾਂ ਕਹਿ ਰਹੇ ਕਿ ਹੁਣ ਉਹ ਟਾਈਮ ਆ ਗਿਆ ਕਿਉਂਕਿ ਇਕੱਲੇ ਇਕੱਲੇ ਦੇ ਘਰ ਢਾਣੇ ਸ਼ੁਰੂ ਹੋ ਚੁੱਕੇ ਨੇ।
ਉਹ ਮਾਨ ਸਾਹਿਬ ਦਾ ਸਾਰਾ ਕੁਝ ਸੱਚ ਬੋਲਦੇ ਆ, ਝੂਠ ਬੋਲ ਬੋਲ ਕੇ ਉਹਨੇ ਟਾਈਮ ਪਾਸ ਕਰ ਲਿਆ।
ਹਾਂ,
ਹੁਣ ਆ ਜਲਦੀ ਉਹਨੂੰ ਕੇਜਰੀਵਾਲ ਹਟਾਉਣ ਵਾਲੇ ਆ, ਇਸ ਕਰਕੇ ਉਹ ਇਹ ਕੰਮ ਕਰ ਰਹੇ ਆ। ਸਰਕਾਰ ਤਾਂ ਕੇਜਰੀਵਾਲ ਦੀ ਹੈ, ਮਾਨ ਸਾਹਿਬ ਦੀ ਸਰਕਾਰ ਥੋੜ੍ਹਾ ਦਿੱਲੀ ਤੋਂ ਚੱਲ ਰਹੀ ਹੈ। ਤੇ ਜਿਹੜੀ ਪ੍ਰੋਕਸੀ ਗਵਰਨਮੈਂਟ ਚੱਲਦੀ ਹੈ ਉਹ ਕਦੇ ਵੀ ਸਕਸੈਸਫੁਲ ਨਹੀਂ।
ਤੇ ਪੂਰੇ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਕੀ ਕਹਿਣਾ ਚਾਹੁੰਦੇ ਹੋ ਜੀ?
ਪੰਜਾਬ ਦੇ ਹਾਲਾਤ ਬਹੁਤ ਖਰਾਬ ਆ ਜੀ, ਦਇਆ ਕਰਨੀ ਚਾਹੀਦੀ ਆ। ਪੰਜਾਬੀ ਜਿਹੜਾ ਬਹਾਦਰ ਕੌਮ ਆ, ਪੂਰੀ ਦੁਨੀਆ 'ਚ ਰਾਜ ਕਰਦੀ ਆ। ਇੱਥੇ ਇਹਨਾਂ ਨੇ ਬਹੁਤ ਬੁਰੀ ਦਸ਼ਾ 'ਚ ਲੈ ਗਏ ਕਿ ਪੰਜਾਬੀਆਂ ਦੀ ਸਰਕਾਰ ਹੀ ਕੋਈ ਹੋਰ ਦਿੱਲੀ ਤੋਂ ਬੈਠ ਕੇ ਚਲਾਈ ਜਾਂਦਾ।
ਹੂੰ
ਹਾਂਜੀ, ਇਹ ਚੀਫ ਮਿਨਿਸਟਰ ਜਿਹੜਾ ਇਹ ਸਭ ਤੋਂ ਬੜਾ ਦੋਸ਼ ਉਹਦਾ ਵੀ।
ਤੇ ਪੰਜਾਬ ਦੇ ਜਿਹੜੇ ਨੌਜਵਾਨ ਜਿਹੜੇ ਹੁਣ ਡਿਵੋਟ ਹੋਏ ਆ, ਲੱਖਾਂ ਰੁਪਇਆ ਲਾ ਕੇ ਜਿਹੜੇ ਗਏ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਭਾਈ ਗੈਰ ਕਾਨੂੰਨੀ ਕੰਮ ਨਹੀਂ ਕਰਨਾ ਚਾਹੀਦਾ। ਗੁਰੂ ਨਾਨਕ ਨੇ ਵੀ ਸਾਨੂੰ ਇਹੀ ਸਮਝਾਇਆ, ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ। ਅਸੀਂ ਗੈਰ ਕਾਨੂੰਨੀ ਕਿਉਂ ਜਾਂਦੇ ਹਾਂ?
ਹੂੰ
ਨਹੀਂ ਜਾਣਾ ਚਾਹੀਦਾ, ਕਾਨੂੰਨ ਮੁਤਾਬਕ ਜਾਣਾ ਚਾਹੀਦਾ।
ਕਹਿੰਦੇ ਪੰਜਾਬ ਨੂੰ ਬਦਨਾਮ ਕਰਨੇ ਖਾਤੇ ਅੰਮ੍ਰਿਤਸਰ ਏਅਰਪੋਰਟ ਤੇ ਜਹਾਜ਼ ਲੈਂਡ ਕਰਿਆ ਸੀ ਜੀ।
ਅੱਛਾ ਜੀ,
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਪੰਜਾਬ ਬਦਨਾਮ ਵੈਸੇ ਨਹੀਂ ਹੁੰਦਾ ਜੋ ਜਾ ਕੇ ਉੱਥੇ ਫੜੇ ਜਾਂਦੇ ਆ, ਜੋ ਉਸ ਤੋਂ ਬਾਅਦ ਭੇਜਦੇ ਆ। ਇਹ ਕਿਹੜੀਆਂ ਗੱਲਾਂ ਕਰੀ ਜਾਂਦੇ ਆ?
ਹੂੰ
ਕਿਹੜੇ ਕਿਹੜੇ ਉਹ ਲੀਡਰ ਨੇ ਜਿਹੜੇ ਇਹ ਗੱਲਾਂ ਕਰਦੇ ਆ? ਉਹਨਾਂ ਦਾ ਵਿਜ਼ਨ ਨਹੀਂ ਹੈ ਉਹਨਾਂ ਕੋਲੇ, ਇਸੇ ਕਰਕੇ ਪੰਜਾਬ ਦੀ ਇਹ ਦੁਰਦਸ਼ਾ।
ਹੂੰ ਤੇ ਨੌਜਵਾਨਾਂ ਨੂੰ ਕੀ ਕਹੋਗੇ ਲਾਸਟ ਜੀ?
ਨੌਜਵਾਨ ਇੱਥੇ ਹੀ ਰਹਿ ਕੇ, ਇੱਥੇ ਹੀ ਬਹੁਤ ਕੰਮ ਨੇ, ਰੁਜ਼ਗਾਰ ਦੇ ਉਪਰਾਲੇ ਪੈਦਾ ਕਰਾਂਗੇ। ਔਰ ਇੱਥੇ ਹੁਣ ਪੰਜਾਬ 'ਚੋਂ ਦਸ ਚਮੜਾ ਇੰਡਸਟਰੀ ਚਲੀ ਗਈ ਦਸ ਹਜ਼ਾਰ ਕਰੋੜ ਦੀ, ਬਾਕੀ ਇੰਡਸਟਰੀ ਸਾਰੀ ਜਾ ਚੁੱਕੀ ਆ, ਸਪੋਰਟਸ ਇੰਡਸਟਰੀ ਜਾ ਚੁੱਕੀ ਆ, ਹੋਰ ਪੰਜਾਬ 'ਚ ਕੀ ਬਚਿਆ?
अभी कुछ ही पलों में आप लोगों के बीच।